ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸ਼ਨ ਸਿੱਧੂ। ਅੱਜ ਆਪਾਂ ਇੱਕ ਵੀਡੀਓ ਲੈ ਕੇ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਅਸੀਂ ਫਾਈਨਲ ਐਗਜ਼ਾਮ ਸਾਡੇ ਜਿਹੜੇ 10th class ਦੇ ਉਹ ਆ ਹੀ ਰਹੇ ਨੇ। ਕੱਲ ਨੂੰ ਸਾਡਾ ਹੈਗਾ ਪੰਜਾਬੀ ਦਾ ਐਗਜ਼ਾਮ। ਸੋ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਮੈਥ ਐਗਜ਼ਾਮ ਦੇ ਵਿੱਚੋਂ ਸਕੋਰ ਡਿਡਕਟ ਹੋਣ, ਕਿਉਂਕਿ ਸਾਡੀ ਮੇਨ ਕੋਸ਼ਿਸ਼ ਇਹ ਹੈ ਕਿ ਤੁਹਾਡੇ ਫਾਈਨਲ ਐਗਜ਼ਾਮਸ ਨੂੰ ਫਾਈਨਲ ਟੱਚ ਦਿੱਤਾ ਜਾ ਸਕੇ। ਤਾਂ ਜੀ ਅੱਜ ਅਸੀਂ ਡਿਸਕਸ ਕਰਨ ਜਾ ਰਹੇ ਹਾਂ ਮੈਥਮੈਟਿਕਸ class 10th ਦਾ 6 ਮਾਰਕਸ ਵਾਲਾ ਕੁਐਸਚਨ, ਜਿਹੜਾ ਸਾਡੇ ਦੋ ਚਲਾਂ ਵਾਲੀਆਂ ਰੇਖੀ ਸਮੀਕਰਨਾਂ ਵਾਲੇ ਚੈਪਟਰ ਦੇ ਵਿੱਚੋਂ ਹੈ। ਤਾਂ ਜੀ ਬਹੁਤਾ ਟਾਈਮ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਸਟੇਟਮੈਂਟ ਰੀਡ ਕਰਦੇ ਹਾਂ, ਸਾਨੂੰ ਸਟੇਟਮੈਂਟ ਦੇ ਵਿੱਚ ਕੀ ਕਿਹਾ। ਓਕੇ, ਐਂਡ ਇਹ ਚੀਜ਼ ਮੈਂ ਤੁਹਾਨੂੰ ਦੱਸ ਦਿੱਤੀ ਹੈ। ਇਹ ਹੈਗਾ ਸਾਡਾ 6 ਮਾਰਕਸ ਵਾਲਾ ਕੁਐਸਚਨ, ਐਗਜ਼ਾਮ ਪਰਸਪੈਕਟਿਵ ਤੋਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਓਕੇ, ਸਮੀਕਰਨ ਜੋੜੇ ਨੂੰ ਪ੍ਰਤਿਸਥਾਪਨ ਵਿਧੀ ਨਾਲ ਹੱਲ ਕਰੋ। ਸਮੀਕਰਨਾਂ ਦਾ ਜੋੜਾ ਦਿੱਤਾ ਹੋਇਆ ਇੱਕ ਸਾਨੂੰ x y 14, x y 4। And English medium ਵਾਲਿਓ ਤੁਸੀਂ ਵੀ ਸੁਣ ਲਓ, ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਆਪਾਂ ਸੋਲਵ ਕਰਨ ਜਾ ਰਹੇ ਹਾਂ ਦੋ ਇਕੁਏਸ਼ਨਸ ਨੂੰ। ਓਕੇ, ਲੀਨੀਅਰ ਇਕੁਏਸ਼ਨਸ ਨੇ ਸਾਨੂੰ ਜਿਹੜੀਆਂ ਦਿੱਤੀਆਂ ਹੋਈਆਂ, ਉਹਨਾਂ ਨੂੰ ਅਸੀਂ ਸੋਲਵ ਕਰਨਾ ਹੈ ਸਬਸਟੀਟਿਊਸ਼ਨ ਮੈਥਡ ਲਾ ਕੇ। ਸੋਲਵ ਦਾ ਮਤਲਬ ਕੀ ਹੈ ਵੀ ਅਸੀਂ ਇਹਨਾਂ ਦੋਨਾਂ ਸਮੀਕਰਨਾਂ ਨੂੰ ਹੱਲ ਕਰਕੇ x ਤੇ y ਦੀ ਵੈਲਿਊ ਕੱਢਣੀ ਹੈ। ਓਕੇ, ਤਾਂ ਇੱਥੇ ਸਾਨੂੰ ਇੱਕ ਕਮਾਂਡ ਦਿੱਤੀ ਹੈ ਇਹਨਾਂ ਨੇ ਵੀ ਤੁਸੀਂ ਇਹਨੂੰ ਸੋਲਵ ਕਰਨਾ ਹੈ ਤਾਂ ਪ੍ਰਤਿਸਥਾਪਨ ਵਿਧੀ ਦੇ ਨਾਲ ਹੀ ਕਰਨਾ ਹੈ ਸੋਲਵ। ਠੀਕ ਹੈ, ਪ੍ਰਤਿਸਥਾਪਨ ਵਿਧੀ ਹੁੰਦੀ ਕੀ ਹੈ, ਪਹਿਲਾਂ ਤੁਸੀਂ ਇੱਕ ਵਾਰੀ ਦਿਮਾਗ ਦੇ ਵਿੱਚ ਬਿਠਾਓ। ਇੱਕ ਵੈਲਿਊ ਕੱਢੀ ਇੱਕ ਸਮੀਕਰਨ ਦੇ ਵਿੱਚ, ਉਹਨੂੰ ਚੱਕ ਕੇ ਦੂਜੀ ਦੇ ਵਿੱਚ ਪੁੱਟ ਕਰਤਾ, then ਜਿਹੜੀ ਦੂਸਰੀ ਵੈਲਿਊ ਸਾਡੇ ਕੋਲ ਨਿਕਲ ਕੇ ਆ ਗਈ। ਠੀਕ ਹੈ, ਇਹੀ ਹੈ ਜੋ ਅਸੀਂ ਸਾਰਾ ਮੈਥਡ ਇਹਦੇ ਵਿੱਚ ਰਿਵੋਲਵ ਕਰਵਾਉਣਾ ਹੈ। ਤਾਂ ਸਭ ਤੋਂ ਪਹਿਲਾਂ ਦੇਖੋ ਤੁਸੀਂ ਕੀ ਕਰਨਾ ਹੈ, ਲਿਖ ਲਓ x y 14, ਇਹਨੂੰ ਇੱਕ ਨੰਬਰ ਇਕੁਏਸ਼ਨ ਮੰਨ ਲਓ, ਤੇ ਜਿਹੜੀ ਦੂਸਰੀ ਦਿੱਤੀ ਹੋਈ ਹੈ ਤੇ ਤੋਂ ਬਾਅਦ x y ਬਰਾਬਰ 4, ਇਹਨੂੰ 2 ਨੰਬਰ ਇਕੁਏਸ਼ਨ ਦੇ ਲਓ। ਕਲੀਅਰ ਹੈ? ਹੁਣ ਆਪਾਂ ਵਿਧੀ ਕਿਹੜੀ ਲਾਉਣੀ ਹੈ? ਪ੍ਰਤਿਸਥਾਪਨ ਵਿਧੀ ਅਨੁਸਾਰ। ਪ੍ਰਤਿਸਥਾਪਨ ਵਿਧੀ ਅਨੁਸਾਰ ਅਸੀਂ ਕੀ ਕਰਾਂਗੇ, ਪਹਿਲਾਂ ਆਪਾਂ ਇੱਕ ਨੰਬਰ ਇਕੁਏਸ਼ਨ ਦੇ ਵਿੱਚੋਂ x ਦੀ ਵੈਲਿਊ ਕੱਢ ਲਾਂਗੇ। ਠੀਕ ਹੈ, ਤਾਂ ਆਪਾਂ ਕੀ ਕਰਾਂਗੇ, ਇਕੁਏਸ਼ਨ ਜਾਂ ਸਮੀਕਰਨ 1 ਤੋਂ, ਠੀਕ ਹੈ, ਅਸੀਂ ਇੱਕ ਨੰਬਰ ਇਕੁਏਸ਼ਨ ਚੱਕੀ x y ਬਰਾਬਰ 14, ਇਹਦੇ ਵਿੱਚ ਕੀ ਕਰਾਂਗੇ ਅਸੀਂ x ਦੀ ਵੈਲਿਊ ਕੱਢ ਲਾਂਗੇ। X ਦੀ ਵੈਲਿਊ ਕੱਢਣ ਵਾਸਤੇ ਅਸੀਂ x ਨੂੰ ਕੱਲਾ ਛੱਡਣਾ, ਯਾਨੀ ਕਿ ਜਿਹੜਾ ਵੀ ਇਹਦੇ ਨਾਲ ਆਇਆ ਹੋਇਆਗਾ, ਚਾਹੇ y ਹੈ ਚਾਹੇ y ਦੇ ਨਾਲ ਕੋਈ ਨੰਬਰ ਆਇਆ ਹੋਇਆ, ਉਹਨੂੰ ਅਸੀਂ ਚੱਕ ਕੇ ਉਧਰ ਵਾਲੀ ਸਾਈਡ ਲੈ ਜਾਣਾ, ਤਾਂ ਜੋ ਸਾਡੇ ਕੋਲੇ is equal ਦੇ ਲੈਫਟ ਹੈਂਡ ਸਾਈਡ ਕੀ ਰਹਿ ਜੇ, x ਰਹਿ ਜੇ। ਤਾਂ ਸਾਡੇ ਕੋਲੇ x ਦੀ ਵੈਲਿਊ ਕੱਢਣੀ ਸੀ, ਅਸੀਂ y ਨੂੰ ਚੱਕ ਕੇ ਲੈ ਗਏ ਉਧਰ, ਜਿਹੜਾ ਉਧਰ ਵਾਲਾ 14 ਪਿਆ ਸੀ ਉਹ ਐਜ਼ it is ਉੱਥੇ ਹੀ ਹੈ, ਐਂਡ ਇੱਧਰ ਇਹ y ਜਿਹੜਾ ਸੀਗਾ ਸਾਡਾ ਪਲੱਸ ਦਾ ਸੀ, ਉੱਧਰ ਜਾ ਕੇ ਕੀ ਹੋ ਗਿਆ, ਮਾਈਨਸ ਦਾ ਹੋ ਗਿਆ। ਤਾਂ ਸਾਡੇ ਕੋਲੇ ਪਹਿਲੀ ਇਕੁਏਸ਼ਨ ਦੇ ਵਿੱਚੋਂ ਇੱਕ ਵੈਲਿਊ ਕੱਢ ਲਈਏ, ਉਹ ਅਸੀਂ ਕਾਹਦੀ ਕੱਢੀ ਹੈ, x ਦੀ ਕੱਢੀ ਹੈ। ਇਹਨੂੰ ਤੁਸੀਂ ਕੀ ਕਰ ਲੈਣਾ, ਹਾਈਲਾਈਟ ਕਰ ਲੈਣਾ ਐਂਡ ਇਹਨੂੰ ਇਕੁਏਸ਼ਨ ਨੰਬਰ 3 ਨਾਲ ਡਿਨੋਟ ਕਰ ਦੇਣਾ।
ਓਕੇ, ਹੁਣ ਸਾਡਾ ਨੈਕਸਟ ਸਟੈਪ ਕੀ ਹੈ? ਅਸੀਂ ਜਿਹੜੀ ਸਾਡੀ ਵੈਲਿਊ ਕੱਢੀ x ਦੀ, ਉਹਨੂੰ ਪੁੱਟ ਕਰਾਂਗੇ 2 ਨੰਬਰ ਇਕੁਏਸ਼ਨ ਦੇ ਵਿੱਚ, ਠੀਕ ਹੈ? X ਦੀ ਕੀਮਤ 2 ਇਕੁਏਸ਼ਨ ਦੇ ਵਿੱਚ ਭਰਨ ਤੇ, ਤਾਂ ਅਸੀਂ ਨੈਕਸਟ ਸਟੈਪ ਸਾਡਾ ਲਿਖਣਾ ਸੀ x ਦੀ ਕੀਮਤ ਸਮੀਕਰਨ 2 ਵਿੱਚ ਭਰਨ ਤੇ। ਓਕੇ, ਸਭ ਤੋਂ ਪਹਿਲਾਂ 2 ਨੰਬਰ ਇਕੁਏਸ਼ਨ ਦੇਖੋ ਕਿਹੜੀ, ਉਹਨੂੰ ਲਿਖ ਲਓ, x y ਬਰਾਬਰ 4। ਓਕੇ, ਹੁਣ ਕੀ ਕਰਨਾ ਤੁਸੀਂ, ਜਿਹੜੀ x ਦੀ ਕੀਮਤ ਹੈ 2 ਨੰਬਰ ਇਕੁਏਸ਼ਨ ਦੇ ਵਿੱਚ ਭਰ ਦੇਣੀ ਹੈ, ਯਾਨੀ ਕਿ x ਦੀ ਜਗ੍ਹਾ ਤੇ ਅਸੀਂ ਪੁੱਟ ਕਰ ਦਾਂਗੇ 14 y। Clear ਹੈ? ਤੇ ਇੱਥੇ x ਦੀ ਜਗ੍ਹਾ ਤੇ 14 y ਪੁੱਟ ਕਰ ਦਿੰਨੇ ਆ। 14 y, ਆਹ ਵਾਲਾ y as it is ਉਦਾਂ ਲੱਗਿਆ ਰਹੂ ਸਾਈਨ ਸਮੇਤ, ਉਦਾਂ ਹੀ ਸਾਡੇ ਕੋਲ ਜਿਹੜਾ ਰਾਈਟ ਹੈਂਡ ਸਾਈਡ ਵੈਲਿਊ ਦਿੱਤੀ ਹੋਈ ਹੈ ਉਹ ਵੀ ਉਸ ਢੰਗ ਨਾਲ ਹੀ ਉੱਥੇ ਟਿਕੀ ਰਹੂਗੀ। ਓਕੇ, ਹੁਣ ਆਪਾਂ ਇਹਨੂੰ ਸੋਲਵ ਕਰਨਾ ਸ਼ੁਰੂ ਕਰਦੇ ਹਾਂ। X and y ਦੇ ਅੱਗੇ ਜੇ ਕੁਝ ਵੀ ਨਹੀਂ ਲੱਗਿਆ ਤਾਂ ਉਹਦੇ ਅੱਗੇ ਤੁਸੀਂ 1 ਕੋਐਫੀਸ਼ੀਐਂਟ ਲਾ ਸਕਦੇ ਹੋ। ਤਾਂ ਅਸੀਂ ਇੱਥੇ ਵੀ 1 ਲਾ ਲਿਆ, ਇੱਥੇ ਵੀ ਅਸੀਂ 1 ਲਾ ਲਿਆ, ਇਵਨ ਤੁਸੀਂ ਇੱਥੇ ਵੀ 1 ਲਾ ਸਕਦੇ, ਇੱਥੇ ਵੀ 1 ਲਾ ਸਕਦੇ ਸੀ, ਠੀਕ ਹੈ? ਫਿਲਹਾਲ ਸਾਨੂੰ ਇੱਥੇ ਕੈਲਕੂਲੇਸ਼ਨ ਕਰਨ ਦੀ ਜ਼ਰੂਰਤ ਨਹੀਂ ਸੀ, ਇੱਥੇ ਜ਼ਰੂਰਤ ਪਈ ਹੈ ਤਾਂ ਕਰਕੇ ਅਸੀਂ ਜਿਹੜੇ ਵੀ ਕਹਿ ਲਓ ਵੀ ਵੇਰੀਏਬਲ ਦੇ ਨਾਲ ਕੁਝ ਵੀ ਕੋਐਫੀਸ਼ੀਐਂਟ ਨਹੀਂ ਦਿੱਤਾ, x ਜਾਂ y ਨਾਲ ਕੋਈ ਵੀ ਕੋਐਫੀਸ਼ੀਐਂਟ ਨਹੀਂ ਦਿੱਤਾ, ਤਾਂ ਅਸੀਂ 1 ਲੈ ਲੈਂਦੇ ਹੁੰਦੇ ਹਾਂ, ਠੀਕ ਹੈ? ਤਾਂ ਹੁਣ ਆਪਾਂ ਅਗਲੀ ਜਿਹੜੀ ਹੈਗੀ ਕੈਲਕੂਲੇਸ਼ਨ ਸ਼ੁਰੂ ਕਰਦੇ ਹਾਂ। ਤਾਂ ਸਾਡੇ ਕੋਲੇ ਕੀ ਆ ਗਿਆ? 14 minus 1y minus 1y ਬਰਾਬਰ ਆ ਗਿਆ ਸਾਡੇ ਕੋਲੇ 4। ਇੱਥੋਂ ਆਪਾਂ ਕੀ ਕਰਾਂਗੇ? Y ਦੀ ਵੈਲਿਊ ਸੋਲਵ ਕਰਾਂਗੇ। 14 ਮਾਈਨਸ y, y ਵਾਲੇ ਦੇ ਵਿੱਚ ਜੋੜ ਸਕਦਾ ਤੇ ਘਟ ਸਕਦਾ। ਇੱਥੇ ਹੁਣ ਸਾਡੇ ਕੋਲੇ ਦੋਨਾਂ ਦੇ ਸਾਈਨ ਦੇਖੋ ਮਾਈਨਸ ਦੇ ਆ, ਆ ਵੀ ਮਾਈਨਸ ਦਾ, ਤਾਂ ਮਾਈਨਸ ਮਾਈਨਸ ਆਲਵੇਜ਼ ਕੀ ਹੁੰਦਾ ਹੁੰਦਾ? ਪਲੱਸ ਹੁੰਦਾ ਹੁੰਦਾ। ਦੋਨਾਂ ਦਾ ਹੋਊਗਾ ਪਲੱਸ, ਬਟ ਸਾਈਨ ਆਨਸਰ ਦੇ ਮੂਹਰੇ ਕੀ ਲੱਗੂਗਾ? ਮਾਈਨਸ ਦਾ ਲੱਗੂਗਾ, ਠੀਕ ਹੈ? ਜਾਂ ਕਹਿ ਲਓ ਮਾਈਨਸ ਮਾਈਨਸ ਹਮੇਸ਼ਾ ਪਲੱਸ ਹੁੰਦਾ ਹੁੰਦਾ ਸਾਈਨ ਵੱਡੇ ਦਾ। ਪਲੱਸ ਮਾਈਨਸ ਆ ਗਿਆ ਤਾਂ ਆਪਾਂ ਹਮੇਸ਼ਾ ਘਟਾਓ ਕਰਦੇ ਹੁੰਨੇ ਆ, ਪਲੱਸ ਪਲੱਸ ਆ ਗਿਆ ਤਾਂ ਆਲਵੇਜ਼ ਸਾਨੂੰ ਪਤਾ ਅਸੀਂ ਪਲੱਸ ਹੀ ਕਰਦੇ ਹੁੰਨੇ ਆ। ਤਾਂ ਇਹ ਜਿਹੜੇ ਹੁੰਦੇ ਆ ਤਿੰਨ ਤਰ੍ਹਾਂ ਦੇ ਫੰਕਸ਼ਨ ਸਾਡੀ ਕੈਲਕੂਲੇਸ਼ਨ ਦੇ ਵਿੱਚ ਲੱਗਦੇ ਹੁੰਦੇ, ਇਹ ਤੁਸੀਂ ਧਿਆਨ 'ਚ ਰੱਖਣਾ ਹੈ। ਓਕੇ, ਇੱਥੇ ਸਾਡੇ ਕੋਲ ਦੋਨੋਂ ਮਾਈਨਸ ਮਾਈਨਸ ਦੇ ਆ, ਤਾਂ ਮਾਈਨਸ 1 ਮਾਈਨਸ 1 ਅਸੀਂ ਕੀ ਕਰਾਂਗੇ? ਦੋਨਾਂ ਦਾ ਜੋੜ, ਯਾਨੀ ਕਿ 1 1 ਕਿੰਨੇ ਹੋ ਗਏ? 2, ਨਾਲ ਲੱਗ ਗਈ y, sign ਕੀ ਰਹੂਗਾ? ਮਾਈਨਸ ਦਾ ਹੀ ਰਹੂਗਾ, ਬਰਾਬਰ ਆ ਗਿਆ 4। ਇੱਥੋਂ ਹੁਣ ਅਸੀਂ ਕੀ ਕਰਨਾ ਹੈ? ਜਿਹੜੀ ਇਕੱਲੀ y ਹੈ ਇਹਦੀ ਵੈਲਿਊ ਅਸੀਂ ਫਾਈਂਡ ਆਊਟ ਕਰਨੀ ਹੈ। ਹੁਣ y ਦੀ ਵੈਲਿਊ ਸਾਨੂੰ ਚਾਹੀਦੀ ਹੈ ਤਾਂ y ਦੇ ਨਾਲ ਜਿਹੜੇ ਵੀ ਨੰਬਰ ਆਏ ਹੋਏ ਉਹਨਾਂ ਨੂੰ ਅਸੀਂ ਉੱਧਰ ਲੈ ਜਾਵਾਂਗੇ। ਸਭ ਤੋਂ ਪਹਿਲਾਂ ਅਸੀਂ 14 ਨੂੰ ਸ਼ਿਫਟ ਕਰਦੇ ਹਾਂ ਤਾਂ ਸਾਡੇ ਕੋਲ ਰਹਿ ਗਿਆ -2y, sign ਲੱਗਿਆ ਰਹੂਗਾ, 14 ਅੱਗੋਂ ਹਟ ਕੇ ਗਿਆ ਹੈ, ਸਾਈਨ ਨਹੀਂ ਹਟ ਕੇ ਗਿਆ, ਤਾਂ -2y ਉੱਥੇ ਪਿਆ ਰਹਿ ਗਿਆ, 14 ਉਹ ਐਜ਼ it is ਆਪਣੀ ਜਗ੍ਹਾ ਤੇ। ਇਧਰੋਂ ਜਿਹੜਾ ਪਲੱਸ ਦਾ ਸੀ ਮੂਹਰੇ, ਠੀਕ ਹੈ, ਮੂਹਰੇ ਪਲੱਸ ਸਾਈਨ ਹੈ ਤੇ ਉੱਧਰ ਲੈ ਕੇ ਜਾਵਾਂਗੇ ਤਾਂ ਕੀ ਹੋ ਜਾਣਾ ਹੈ? ਘਟਾਓ ਹੋ ਜਾਣਾ, ਠੀਕ ਹੈ। ਇੱਕ ਚੀਜ਼ ਦਾ ਖਾਸ ਧਿਆਨ ਰੱਖੋ, ਇਕੁਅਲ ਟੂ ਇੱਧਰ ਵਾਲੀ ਸਾਈਡ ਕੋਈ ਚੀਜ਼ ਮਾਈਨਸ ਪਈ ਉੱਧਰ ਜਾ ਕੇ ਪਲੱਸ ਹੋ ਜਾਂਦੀ ਹੈ, ਜੇ ਇੱਥੇ ਪਲੱਸ ਹੋਊਗੀ ਉੱਧਰ ਜਾ ਕੇ ਮਾਈਨਸ ਹੋ ਜਾਊਗੀ, ਠੀਕ ਹੈ।
ਤਾਂ ਸਾਡੇ ਕੋਲੇ ਕੀ ਹੈਗਾ? -2y। ਫੇਰ ਅੱਗੇ ਅਗੇਨ ਇਹਦੇ ਤੇ ਫੰਕਸ਼ਨ ਲਾਓ। ਆ ਹੈਗਾ ਪਲੱਸ ਦਾ, ਜਿਹਦੇ ਅੱਗੇ ਕੋਈ ਸਾਈਨ ਨਹੀਂ, ਉਹ ਸਾਡਾ ਹੁੰਦਾ ਪਲੱਸ ਦਾ। ਇੱਕ ਪਲੱਸ ਦਾ, ਇੱਕ ਮਾਈਨਸ ਦਾ, ਅਸੀਂ ਕੀ ਕਰਾਂਗੇ? ਪਲੱਸ ਮਾਈਨਸ ਘਟਾਓ ਹੁੰਦੀ ਹੁੰਦੀ ਹੈ। 14 ਦੇ ਵਿੱਚੋਂ 4 ਗਏ, ਸਾਡੇ ਕੋਲ ਰਹਿ ਗਏ 10। ਸਾਈਨ ਹਮੇਸ਼ਾ ਵੱਡੇ ਦਾ ਲੱਗਦਾ ਹੁੰਦਾ। ਇਹਨਾਂ ਦੋਨਾਂ ਦੇ ਵਿੱਚੋਂ ਵੱਡਾ ਹੈਗਾ 14 ਐਂਡ 14 the sign ਕੀ ਹੈ? ਮਾਈਨਸ ਦਾ, ਅਸੀਂ ਲਗਾਤਾ ਸਾਈਨ ਆਨਸਰ ਦੇ ਅੱਗੇ ਮਾਈਨਸ। ਹਜੇ ਵੀ ਸਾਡੀ y ਦੀ ਵੈਲਿਊ ਨਿਕਲ ਕੇ ਨਹੀਂ ਆਈ। Y ਦੇ ਨਾਲ 2 ਮਲਟੀਪਲਾਈ ਦੇ ਵਿੱਚ ਪਿਆ, ਤਾਂ ਉਹਨੂੰ ਵੀ ਅਸੀਂ ਉੱਧਰ ਮੂਵ ਕਰਾਂਗੇ। ਆ ਜਿਹੜਾ ਸਾਡੇ ਕੋਲੇ -2 ਆ, y ਦੇ ਨਾਲ ਕੀ ਹੈ? ਮਲਟੀਪਲਾਈ ਦੇ ਵਿੱਚ ਹੈ। ਓਕੇ, ਜਦੋਂ ਵੀ ਕੋਈ ਟਰਮ ਹੈ y ਦੇ ਨਾਲ ਜਾਂ x ਦੇ ਨਾਲ ਪਈ ਹੈ, ਉਹ ਕੀ ਹੁੰਦੀ ਹੈ? ਮਲਟੀਪਲੀਕੇਸ਼ਨ ਦੇ ਵਿੱਚ ਹੁੰਦੀ ਹੈ, ਗੁਣਾ ਦੇ ਵਿੱਚ ਹੁੰਦੀ ਹੈ। ਤਾਂ ਉੱਧਰ ਜਾ ਕੇ ਕੀ ਹੋ ਜੂਗੀ? ਜੇ ਇੱਧਰ ਗੁਣਾ, ਉਹ ਉੱਧਰ ਜਾ ਕੇ ਕੀ ਹੋ ਜਾਂਦੀ ਹੁੰਦੀ ਹੈ? ਡਿਵਾਈਡ ਹੋ ਜਾਂਦੀ ਹੁੰਦੀ ਹੈ। ਜੇ ਉਹ ਇੱਧਰ ਡਿਵਾਈਡ ਚ, ਬਟੇ ਚ ਪਈ ਹੈ, ਉੱਧਰ ਜਾ ਕੇ ਉਹ ਗੁਣਾ ਹੋ ਜਾਂਦੀ ਹੁੰਦੀ ਹੈ। ਠੀਕ ਹੈ, ਤਾਂ ਕੁਛ ਨਹੀਂ ਕਰਨਾ, y ਇੱਧਰ ਐਜ਼ it is, -10 -2 sign ਸਮੇਤ, ਮਾਈਨਸ ਨਾਲ ਮਾਈਨਸ ਕੱਟਿਆ ਗਿਆ, ਸਾਡੇ ਕੋਲੇ ਕੱਟ ਕੇ y ਦੀ ਵੈਲਿਊ ਆ ਗਈ 5। ਓਕੇ, ਹੁਣ ਇੱਕ ਦੀ ਵੈਲਿਊ ਪ੍ਰੋਪਰ ਪੂਰੇ ਨੰਬਰ 'ਚ ਨਿਕਲ ਕੇ ਆ ਗਈ ਹੈ। ਕਿਹਦੀ ਨਿਕਲ ਕੇ ਆ ਗਈ? Y ਦੀ ਨਿਕਲ ਕੇ ਆ ਗਈ। ਸਾਨੂੰ ਹੱਲ ਪਤਾ ਕਰਨ ਵਾਸਤੇ ਕਿਹਾ ਸੀ, ਮਤਲਬ ਅਸੀਂ x ਦੀ ਵੀ ਵੈਲਿਊ ਫਾਈਂਡ ਆਊਟ ਕਰਨੀ ਸੀ ਤੇ y ਦੀ ਵੈਲਿਊ ਫਾਈਂਡ ਆਊਟ ਕਰਨੀ ਸੀ। ਹੁਣ ਤੁਸੀਂ y ਦੀ ਵੈਲਿਊ ਕੱਢ ਲਈ ਹੈ। ਸਾਡੇ ਕੋਲੇ ਹੈਗੀ ਹੈ ਤਿੰਨ ਇਕੁਏਸ਼ਨ, 1, 2, 3। ਇਹਨਾਂ ਤਿੰਨਾਂ ਇਕੁਏਸ਼ਨਸ ਦੇ ਵਿੱਚ ਕਿਤੇ ਵੀ y ਦੀ ਨੰਬਰ ਵਾਲੀ ਵੈਲਿਊ ਪੁੱਟ ਕਰ ਲਓ, x ਦੀ ਵੈਲਿਊ ਨਿਕਲ ਆਊਗੀ। ਠੀਕ ਹੈ, ਕੋਸ਼ਿਸ਼ ਰਹੇ ਤੁਸੀਂ ਹਮੇਸ਼ਾ 3 ਦੇ ਵਿੱਚ ਭਰ ਦਿਆ ਕਰੋ ਵੈਲਿਊ। ਤਾਂ y ਦੀ ਕੀਮਤ ਸਮੀਕਰਨ 3 ਵਿੱਚ ਭਰਨ ਤੇ, ਤਾਂ 3 ਨੰਬਰ ਇਕੁਏਸ਼ਨ ਸਾਡੇ ਕੋਲੇ ਕੀ ਹੈ? X ਬਰਾਬਰ 14 y ਲਿਖ ਲਓ। X ਬਰਾਬਰ 14 y ਲਿਖ ਲਿਆ। ਓਕੇ, ਹੁਣ ਸਾਨੂੰ x ਦੀ ਵੈਲਿਊ ਨੰਬਰ ਦੇ ਵਿੱਚ ਚਾਹੀਦੀ ਸੀ, ਤਾਂ ਅਸੀਂ y ਦੀ ਵੈਲਿਊ ਵੀ ਨੰਬਰ ਵਾਲੀ ਵਿੱਚ ਪੁੱਟ ਕਰ ਦਾਂਗੇ। ਤਾਂ y ਦੀ ਵੈਲਿਊ ਹੁਣੇ ਅਸੀਂ ਕੱਢ ਕੇ ਆਏ ਆ, y 5, ਤਾਂ ਉਹ ਇੱਥੇ ਅਸੀਂ ਪੁੱਟ ਕਰ ਦਾਂਗੇ। 14 y ਦੀ ਜਗ੍ਹਾ ਤੇ ਪੁੱਟ ਕਰਤਾ 5। 14 ਚੋਂ 5 ਗਏ, ਸਾਡੇ ਰਹਿ ਗਏ 9, ਤਾਂ x ਦੀ ਵੈਲਿਊ ਸਾਡੇ ਕੋਲੇ ਨਿਕਲ ਕੇ ਕੀ ਆ ਗਈ? 9 ਆ ਗਈ, ਜਿਹੜੀ ਕਿ ਸਾਡੀ ਦਿੱਤੀਆਂ ਹੋਈਆਂ ਦੋਨੋਂ ਸਮੀਕਰਨਾਂ ਜੋੜਾਂ ਦੇ, ਦਿੱਤੀਆਂ ਹੋਈਆਂ ਸਮੀਕਰਨਾਂ ਦੇ ਜੋੜੇ ਦੇ ਹੱਲ ਨੇ, ਯਾਨੀ ਕਿ x ਤੇ y ਦੀ ਵੈਲਿਊ। ਓਕੇ, I hope ਤੁਹਾਨੂੰ ਸਮਝ ਆ ਗਿਆ ਹੋਣਾ। ਮੈਂ ਇੱਕ ਵਾਰ ਤੋਂ ਫੇਰ ਰਿਪੀਟ ਕਰਦੀ ਹਾਂ। ਤਾਂ ਸਾਡੇ ਕੋਲ ਇਹਨਾਂ ਨੇ ਦੋ ਸਮੀਕਰਨਾਂ ਦੇ ਜੋੜੇ ਦੇ ਕੇ ਕਹਿਤਾ ਸੀਗਾ ਵੀ ਇਹਨੂੰ ਹੱਲ ਕਰੋ। ਕਿਹੜੀ ਵਿਧੀ ਨਾਲ? ਪ੍ਰਤਿਸਥਾਪਨ ਵਿਧੀ ਨਾਲ। ਜੇ ਇੱਥੇ ਸਾਨੂੰ ਇਹਨਾਂ ਨੇ ਪ੍ਰਤਿਸਥਾਪਨ ਵਿਧੀ ਦੀ ਕੰਡੀਸ਼ਨ ਨਾ ਦਿੱਤੀ ਹੁੰਦੀ, ਤਾਂ ਜਿਹੜੇ ਵੀ ਅਸੀਂ ਮੈਥਡਸ ਅਲੱਗ ਤੋਂ ਫੋਲੋ ਕਰਦੇ ਹਾਂ, ਉਹ ਵਾਲੇ ਫੋਲੋ ਕਰਕੇ ਅਸੀਂ x ਤੇ y ਦੀ ਵੈਲਿਊ ਕੱਢ ਸਕਦੇ ਸੀ। ਬਟ ਇੱਥੇ ਇਹਨਾਂ ਨੇ ਸਪੈਸੀਫਿਕਲੀ ਕਹਿ ਦਿੱਤਾ ਵੀ ਤੁਸੀਂ ਪ੍ਰਤਿਸਥਾਪਨ ਵਿਧੀ ਨਾਲ ਸੋਲਵ ਕਰੋ। ਤਾਂ ਪ੍ਰਤਿਸਥਾਪਨ ਵਿਧੀ ਕੀ ਹੈ, ਜਾਂ ਉਹਨੂੰ ਇੰਗਲਿਸ਼ 'ਚ ਕਹਿ ਦਿੰਦੇ ਆ ਸਬਸਟੀਟਿਊਸ਼ਨ ਮੈਥਡ, ਉਹ ਹੈਗਾ ਸਾਡਾ ਦੋਨੋਂ ਸਮੀਕਰਨਾਂ ਨੂੰ ਲਿਖ ਲਓ, 1 ਤੇ 2 ਸਮੀਕਰਨ ਡਿਨੋਟ ਕਰ ਦਿਓ। ਫਿਰ ਤੁਹਾਡਾ ਕੀ ਹੈ?
ਫਿਰ ਇਸ ਤੋਂ ਬਾਅਦ ਤੁਹਾਡਾ ਮਕਸਦ ਹੈ ਵੀ ਇੱਕ ਸਮੀਕਰਨ ਦੇ ਵਿੱਚੋਂ x ਦੀ ਵੈਲਿਊ ਕੱਢ ਲਓ। ਅਸੀਂ ਇੱਕ ਨੰਬਰ ਸਮੀਕਰਨ ਲਈ, ਓਕੇ, ਇੱਕ ਸਮੀਕਰਨ ਲਈ ਇਹਦੇ ਵਿੱਚੋਂ x ਦੀ ਵੈਲਿਊ ਕੱਢ ਲਈ, ਯਾਨੀ ਕਿ ਇੱਕ ਸਾਈਡ ਅਸੀਂ x ਰੱਖ ਲਈ, ਬਾਕੀ ਸਾਰੀਆਂ ਵੈਲਿਊਜ਼ ਰਾਈਟ ਹੈਂਡ ਸਾਈਡ ਲੈ ਗਏ। ਤਾਂ ਉਧਰ ਜਾ ਕੇ ਸਾਡੇ ਕੋਲ x ਦੀ ਵੈਲਿਊ ਇੱਕ ਪ੍ਰੋਪਰ ਬਣ ਗਈ, ਠੀਕ ਹੈ, y ਦੀ ਫਾਰਮ ਦੇ ਵਿੱਚ। ਇਹਨੂੰ ਅਸੀਂ 3 ਨੰਬਰ ਡਿਨੋਟ ਕਰਤਾ। ਨੈਕਸਟ ਸਟੈਪ ਹੁੰਦਾ, ਜਦੋਂ ਤੁਸੀਂ ਇੱਕ ਇਕੁਏਸ਼ਨ ਦੇ ਵਿੱਚੋਂ x ਦੀ ਕੀਮਤ ਕੱਢ ਲਈ, ਉਹਨੂੰ ਵਾਪਸ ਦੂਜੇ ਨੰਬਰ ਇਕੁਏਸ਼ਨ ਦੇ ਵਿੱਚ ਪੁੱਟ ਕਰਨੀ। ਭੁੱਲ ਕੇ ਵੀ ਦੁਬਾਰਾ ਤੋਂ ਪਹਿਲੀ ਚ ਹੀ ਨਾ ਪੁੱਟ ਕਰ ਦਿਓ, ਕਿਉਂਕਿ ਇਹਦੇ ਵਿੱਚੋਂ ਹੀ ਉਹ ਵੈਲਿਊ ਫਾਈਂਡ ਆਊਟ ਕੀਤੀ ਹੈ, ਤਾਂ ਇੱਥੋਂ ਤੁਹਾਨੂੰ ਕੁਝ ਵੀ ਨਿਕਲਣ ਵਾਲਾ ਨਹੀਂ ਹੈ। ਜਿੱਥੋਂ ਤੁਸੀਂ x ਦੀ ਵੈਲਿਊ ਕੱਢੀ ਹੈ, ਉਹਨੂੰ ਦੂਸਰੇ ਵਾਲੀ ਇਕੁਏਸ਼ਨ ਦੇ ਵਿੱਚ ਪੁੱਟ ਕਰਤਾ ਆਪਾਂ। ਇੱਥੇ ਆਪਾਂ x ਦੀ ਵੈਲਿਊ ਕੱਢੀ ਸੀ, ਉਹਨੂੰ x ਦੀ ਜਗ੍ਹਾ ਤੇ 14 1y ਉਦਾਂ ਪੁੱਟ ਕਰਤਾ। ਨੈਕਸਟ ਅਸੀਂ ਕੀ ਕੀਤਾ? Y ਦੀ ਵੈਲਿਊ ਸੋਲਵ ਕਰ ਲਈ ਐਂਡ ਇੱਥੇ ਜਿਹੜੇ ਸਾਡੇ ਕੋਲੇ y ਦੀ ਵੈਲਿਊ ਉਹ x y ਦੀ ਫਾਰਮ ਦੇ ਵਿੱਚ ਨਹੀਂ ਨਿਕਲੀ, ਸਾਡੇ ਕੋਲੇ ਨਿਕਲ ਕੇ ਆਈ ਹੈ ਪ੍ਰੋਪਰ ਇੱਕ ਨੰਬਰ। ਹੁਣ ਦੇਖੋ, ਇੱਕ ਹੱਲ ਤਾਂ ਨਿਕਲ ਗਿਆ ਨੰਬਰ ਦੇ ਵਿੱਚ, ਹੁਣ ਸਾਨੂੰ ਦੂਜਾ ਹੱਲ ਯਾਨੀ ਕਿ x ਦੀ ਵੈਲਿਊ ਵੀ ਚਾਹੀਦੀ ਸੀ, ਤਾਂ ਇਹਨੂੰ ਅਸੀਂ ਦੁਬਾਰਾ ਤੋਂ ਪੁੱਟ ਕਰਾਂਗੇ। ਪਹਿਲੀ, ਦੂਜੀ ਜਾਂ ਤੀਜੀ ਕਿਸੇ ਵੀ ਇੱਕ ਇਕੁਏਸ਼ਨ ਦੇ ਵਿੱਚ ਪੁੱਟ ਕਰ ਲਓ y ਦੀ ਨੰਬਰ ਵਾਲੀ ਵੈਲਿਊ, then x ਵੀ ਸਾਡੇ ਕੋਲੇ ਨੰਬਰ ਦੇ ਵਿੱਚ ਨਿਕਲ ਕੇ ਆ ਜਾਊਗਾ। ਜਿਵੇਂ ਹੀ ਆਪਾਂ ਇਹਨੂੰ 3 ਨੰਬਰ ਇਕੁਏਸ਼ਨ ਦੇ ਵਿੱਚ ਪੁੱਟ ਕੀਤਾ, y ਦੀ ਜਗ੍ਹਾ ਤੇ 5, ਤਾਂ then ਸਾਡੇ ਕੋਲ x ਦੀ ਵੈਲਿਊ 9 ਆ ਗਈ, ਠੀਕ ਹੈ। ਐਂਡ ਇਹ ਸਾਡਾ ਕੀ ਹੈ? ਫਾਈਨਲ ਆਨਸਰ ਹੈ। ਐਂਡ ਇਹ ਜੋ ਰਿਹਾ ਸਾਡਾ 6 ਮਾਰਕਸ ਕੁਐਸਚਨ ਦਾ ਸੋਲੂਸ਼ਨ। ਓਕੇ, ਇਸ ਤੋਂ ਬਾਅਦ ਆਪਾਂ ਨੈਕਸਟ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਵਿਲੋਪਨ ਵਿਧੀ ਹੋ ਗਿਆ, ਜਾਂ ਪਹਿਲਾਂ ਪਤਾ ਕਰਨਾ ਵੀ ਸੰਗਤ ਜੋੜਾ ਹੈਗਾ ਜਾਂ ਨਹੀਂ, ਕੀ ਇਹਦੇ ਹੱਲ ਪੋਸੀਬਲ ਹੈਗੇ ਕਿ ਨਹੀਂ, ਸੰਭਵ ਹੈਗੇ ਕਿ ਨਹੀਂ, ਜੇ ਹੈਗੀ ਹੈ ਤਾਂ x ਤੇ y ਦੀ ਵੈਲਿਊ ਫਾਈਂਡ ਆਊਟ ਕਰੋ। ਇਹ ਇਦਾਂ ਦੇ ਕੁਐਸਚਨ ਨੇ ਜਿਹੜੇ ਸਾਡੇ ਇਹ ਦੋ ਚਲਾਂ ਵਾਲੀ ਰੇਖੀ ਸਮੀਕਰਨ ਵਾਲਾ ਜਿਹੜਾ ਸਾਡਾ ਚੈਪਟਰ ਹੈ ਤੀਜਾ, ਉਹਦੇ ਵਿੱਚੋਂ ਹੈ। ਐਂਡ ਇਹ ਡੈਡ ਸ਼ੋਰ ਹੈ ਵੀ ਇਹਨਾਂ ਦੇ ਵਿੱਚੋਂ ਇੱਕ ਕੁਐਸਚਨ ਸਾਡੇ 6 ਮਾਰਕਸ ਦੇ ਵਿੱਚ ਪੱਕਾ ਆਊਗਾ। ਜਸਟ ਸਾਡੀ ਸਟੇਟਮੈਂਟ ਚੇਂਜ ਹੋ ਸਕਦੀ ਹੈ, ਯਾਨੀ ਕਿ x ਤੇ y ਦੀਆਂ ਵੈਲਿਊਜ਼ ਚੇਂਜ ਹੋ ਸਕਦੀਆਂ, ਬਟ ਫਾਈਂਡ ਆਊਟ ਅਸੀਂ x ਤੇ y ਹੀ ਕੱਢਣਾ ਹੋਊਗਾ। ਓਕੇ, ਐਦਾਂ ਹੀ ਲਗਾਤਾਰ ਸਾਡੀ ਜਿਹੜੀ ਵੀਡੀਓਜ਼ ਨੇ ਉਹਨਾਂ ਨਾਲ ਜੁੜਦੇ ਰਹੋ। ਐਂਡ I hope ਆਉਣ ਵਾਲੇ ਜਿਹੜੇ ਤੁਹਾਡੇ ਫਾਈਨਲ ਐਗਜ਼ਾਮ ਫਿਲਹਾਲ ਚੱਲ ਪਏ ਨੇ, ਕੱਲ ਤੁਹਾਡਾ ਹੈਗਾ ਪੰਜਾਬੀ ਦਾ ਐਗਜ਼ਾਮ, ਸਾਡੀ ਕੋਸ਼ਿਸ਼ ਰਹੂਗੀ ਵੀ ਤੁਹਾਨੂੰ ਅਸੀਂ ਐਗਜ਼ਾਮਸ ਤੋਂ ਪਹਿਲਾਂ ਹੀ ਇੰਨੇ ਵਧੀਆ ਢੰਗ ਨਾਲ ਤਿਆਰ ਕਰ ਦਈਏ ਕਿ ਤੁਸੀਂ ਐਗਜ਼ਾਮ ਵਿੱਚ ਬੈਠੋ ਤਾਂ ਤੁਹਾਨੂੰ ਬਿਲਕੁਲ ਵੀ ਡਰ ਨਾ ਲੱਗੇ। ਈਚ ਐਂਡ ਐਵਰੀ ਕੁਐਸਚਨ ਤੁਹਾਡਾ ਜਿਹੜਾ ਹੈਗਾ ਸਾਡੀਆਂ ਵੀਡੀਓਜ਼ ਦੇ ਥਰੂ ਕਰਵਾਇਆ ਹੋਵੇ ਐਂਡ ਤੁਹਾਨੂੰ ਆਉਂਦਾ ਹੋਵੇ। ਐਦਾਂ ਦਾ ਹੀ ਵਧੀਆ ਕੰਟੈਂਟ ਦੇਖਣ ਲਈ ਲਗਾਤਾਰ ਸਾਡੇ ਨਾਲ ਜੁੜਦੇ ਰਹੋ। Thanks for watching.